ਪੰਜਾਬੀ ਗਾਇਕ ਬੱਬੂ ਮਾਨ, ਐਲੀ ਮਾਂਗਟ ਅਤੇ ਉਹਨਾਂ ਦੀ ਟੀਮ ਡੇਰਾ ਬਾਬਾ ਨਾਨਕ ਵਿਖੇ ਹੜ੍ਹ ਪ੍ਰਭਾਵੀ ਇਲਾਕਿਆਂ ਵਿੱਚ ਪਹੁੰਚੀ। ਇਸ ਦੌਰਾਨ ਪਿੰਡ ਧਰਮਾਬਾਦ ਅਤੇ ਠੇਠਰ ਕੇ ਵਿਖੇ ਜਿਨ੍ਹਾਂ ਲੋਕਾਂ ਦੇ ਘਰ ਡਿੱਗ ਗਏ, ਉਹਨਾਂ ਲੋਕਾਂ ਦੇ ਘਰ ਬਣਾਉਣ ਦੀ ਜ਼ਿੰਮੇਵਾਰੀ ਬੱਬੂ ਮਾਨ ਨੇ ਲਈ। ਉਹਨਾਂ ਨੇ ਕਿਹਾ ਕਿ ਮੈਂ ਮੀਡੀਆ ਤੋਂ ਦੂਰ ਰਹਿੰਦਾ ਹਾਂ, ਸੇਵਾ ਕਰਨ ਆਏ ਹਾਂ ਅਤੇ ਸੇਵਾ ਕਰਨੀ ਹੈ, ਕਿਉਂਕਿ ਅਸੀਂ ਪਿਛਲੇ ਦਿਨੀਂ ਵਿਦੇਸ਼ ਵਿੱਚ ਸੀ, ਹੁਣੇ-ਹੁਣੇ ਪੰਜਾਬ ਆਏ ਹਾਂ ਤੇ ਆ ਕੇ ਸੇਵਾ ਸ਼ੁਰੂ ਕਰ ਦਿੱਤੀ।
ਜ਼ਿਆਦਾ ਲੋੜ ਆ, ਤੁਸੀਂ ਆਏ ਹੋ।
ਇਹ ਸਾਰੇ ਦੇਖੋ, ਇਹ ਇਹਦੇ ਚ ਮੈਂ ਇਕੱਲਾ ਨਹੀਂ, ਸਾਰੇ ਲੱਗੇ ਹੋਏ ਆ। ਹਰ ਬੰਦੇ ਦੀ ਆਪਣੀ ਹੈਸੀਅਤ ਹੁੰਦੀ ਹੈ, ਜਿਹਦੀ ਜਿੰਨੀ ਕੁ ਹਿੰਮਤ ਹੈ, ਸਮਰੱਥਾ ਹੈ, ਉਹ ਲੱਗਿਆ ਹੋਇਆ ਹੈ। ਔਰ ਹੋ ਹੀ ਜਾਂਦਾ, ਚਲੋ ਮਹਾਰਾਜ ਦੀ ਕਿਰਪਾ ਹੈ।
ਹਾਂ ਸਭ ਅੱਗੋਂ ਵੀ ਪ੍ਰੋ
ਤੁਸੀਂ ਅਸੀਂ ਸਾਰੇ ਕਰਦੇ ਰਵਾਂਗੇ ਹੌਲੀ ਹੌਲੀ।
ਓਵਰਆਲ ਪੰਜਾਬ 'ਚ ਤੁਸੀਂ ਗਏ ਹੋ, ਕੀ ਹਾਲਾਤ ਨੇ?
ਨਹੀਂ, ਮੈਂ ਤਾਂ ਬਾਹਰੋਂ ਆਇਆ ਜੀ, ਮੈਂ ਤਾਂ ਹੁਣ ਪਹੁੰਚੇ ਆ ਜੀ, ਹੁਣ ਨਿਕਲਾਂਗੇ ਅਸੀਂ ਹੌਲੀ ਹੌਲੀ।
ਜੀ ਜੀ। ਕਿਸ ਤਰ੍ਹਾਂ ਦਾ ਮਨ ਬਣਾਇਆ ਦਾ, ਕਿਸ ਤਰ੍ਹਾਂ ਦੇ ਲੋਕਾਂ ਦੀ ਸੇਵਾ ਦੀ ਮੰਗ ਕਿਸ ਤਰ੍ਹਾਂ ਦੀ ਆ?
ਤੇ ਵੀ ਸੇਵਾ ਵੈਸੇ ਤਾਂ ਗੁਪਤ ਦਾਨ ਹੁੰਦਾ, ਪਰ ਹੁਣ ਸਮਾਜ ਇਦਾਂ ਦਾ ਹੋ ਗਿਆ ਵੀ ਤੋ ਤੁਹਾਨੂੰ ਪਤਾ ਨਹੀਂ ਕਿਵੇਂ ਖਬਰ ਲੱਗ ਗਈ।
ਹੂੰ।
ਮੈਂ ਤਾਂ ਅਸੀਂ ਤਾਂ ਇਹ ਇਹਨਾਂ ਦੇ ਸੱਜਣ ਜਲੰਧਰ ਮਿਲੇ ਸੀ, ਦੋ ਤਿੰਨ ਨੌਜਵਾਨ ਪੱਤਰਕਾਰ, ਉਹ ਨਾਲ ਤੁਰੇ। ਮੈਂ ਕਿਹਾ ਤੁਸੀਂ ਰਹਿਣ ਦਿਓ ਯਾਰ, ਵੀ ਗੁਪਤ ਜੇ ਠੀਕ ਆ।
ਅੱਗੋਂ ਵੀ ਜਾਰੀ ਰਹੇਗੀ।
ਹਾਂਜੀ ਹਾਂਜੀ, ਲੱਗੀ ਰਹਿਣਾ। ਇਹ ਤਾਂ ਅਸੀਂ ਤਾਂ ਜਦੋਂ ਦਾ ਗਾਉਣ ਲੱਗਿਆ ਤਾਂ ਉਦੋਂ ਹੀ ਲੱਗਿਆ, ਪਹਿਲਾਂ ਮੀਡੀਆ ਨਹੀਂ ਸੀ ਹੁੰਦਾ ਏਦਾਂ, ਹੁਣ ਪਤਾ ਲੱਗ ਗਿਆ ਵੈਸੇ।
ਮੀਡੀਆ ਮੀਡੀਆ ਵੀ ਜ਼ਰੂਰੀ
ਗਾਉਣ ਤੋਂ ਪਹਿਲਾਂ ਦੇ ਸੇਵਾ ਵਾਲਾ ਪਾਸੇ ਤਾਂ ਗਾਉਣ ਤੋਂ ਪਹਿਲਾਂ ਦੇ।
ਇਹ ਮਤਲਬ ਪਹਿਲਾਂ ਪਤਾ ਨਹੀਂ ਸੀ ਲੱਗਦਾ ਬਹੁਤਿਆਂ ਨੂੰ।
ਨਹੀਂ, ਮੈਂ ਵੈਸੇ ਮੀਡੀਆ ਵੀ ਜ਼ਰੂਰੀ ਹੈ ਜੀ, ਹਾਈਲਾਈਟ ਹੋਏਗਾ ਤਾਂ ਪਤਾ ਲੱਗੇਗਾ।
ਨਹੀਂ ਬਹੁਤ ਨਹੀਂ, ਮੈਂ ਚਾਹੁੰਦਾ ਨਹੀਂ, ਮੈਂ ਤਾਂ ਪਿੱਛੇ ਵਾਲਾ ਜੀ, ਮੈਂ ਤਾਂ ਪਰਦੇ ਜਿਹੇ ਚ ਲੱਗੇ ਰਹਿੰਦਾ।
ਸੁਨੇਹਾ ਪੰਜਾਬ ਵਾਲਿਆਂ ਨੂੰ।
ਮੈਂ ਫਤਿਹ ਮੋਰਚਾ।
ਧੰਨਵਾਦ।